ਜਦੋਂ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੀ ਸਫਾਈ ਸਮੇਂ ਗੁਰੂ ਰਾਮਦਾਸ ਪਾਤਸ਼ਾਹ ਨੇ ਵਰਤਾਈ ਕਲਾ। ਸੰਨ 2004 ਦੇ ਵਿੱਚ ਜਦੋਂ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਸਫਾਈ ਕਰਨੀ ਸੀ, ਤਾਂ ਉਸ ਸਮੇਂ ਉੱਥੇ ਇੰਜੀਨੀਅਰਾਂ ਨੂੰ ਬੁਲਾਇਆ ਗਿਆ। ਉਹਨਾਂ ਨੇ ਐਸਟੀਮੇਟ ਲਾ ਕੇ ਦੱਸਿਆ ਕਿ ਜੇਕਰ ਇਸ ਸਰੋਵਰ ਦੀ ਸਫਾਈ ਕਰਨੀ ਹੈ ਤਾਂ ਘੱਟੋ ਘੱਟ 6 ਮਹੀਨੇ ਦਾ ਸਮਾਂ ਲੱਗੂਗਾ, ਕਿਉਂਕਿ ਇੱਕ ਤਾਂ ਸਰੋਵਰ ਇਹ ਕਾਫੀ ਵੱਡਾ ਤੇ ਦੂਜਾ ਇਸ ਦੇ ਵਿੱਚ 3-3 ਫੁੱਟ ਜਿਹੜੀ ਮਿੱਟੀ ਜੰਮੀ ਹੋਈ ਆ। ਸੋ ਇਸ ਮਿੱਟੀ ਨੂੰ ਕੱਢਣ ਵਾਸਤੇ ਕਾਫੀ ਸਮਾਂ ਲੱਗੂਗਾ। ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਐਸੀ ਖੇਡ ਵਰਤਾਈ ਕਿ 24 ਮਾਰਚ 2004 ਨੂੰ ਜਿਹੜੀ ਸਰੋਵਰ ਦੀ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋਇਆ ਤੇ ਉਸ ਦਿਨ ਇੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਸੰਗਤ ਪਹੁੰਚੀ ਕਿ ਕਿਤੇ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਸੀ। ਸੰਗਤਾਂ ਨੇ ਸਿਰਫ ਇੱਕ ਦਿਨ ਦੇ ਵਿੱਚ ਸਰੋਵਰ ਦੀ ਜਿਹੜੀ ਸਾਰੀ ਮਿੱਟੀ ਸੀ, ਉਹ ਕੱਢ ਕੇ ਬਾਹਰ ਰੱਖ ਦਿੱਤੀ। ਯਾਨੀ ਕਿ 26 ਮਾਰਚ ਨੂੰ ਸਰੋਵਰ ਦੀ ਜਿਹੜੀ ਕਾਰ ਸੇਵਾ ਸੀ, ਉਹਦਾ ਕੰਮ ਪੂਰਨ ਤੌਰ ਤੇ ਮੁਕੰਮਲ ਕਰ ਦਿੱਤਾ ਗਿਆ ਸੀ। ਇਹ ਸਾਰਾ ਕੁਝ ਦੇਖ ਕੇ 6-6 ਮਹੀਨੇ ਦਾ ਐਸਟੀਮੇਟ ਦੇਣ ਵਾਲੇ ਇੰਜੀਨੀਅਰਾਂ ਦੇ ਮੂੰਹ ਦੇ ਵਿੱਚ ਉਂਗਲਾਂ ਪੈ ਗਈਆਂ। ਕਹਿੰਦੇ ਕਿ ਉਸ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਵੀ ਇਦਾਂ ਦੀ ਗਲੀ ਜਾਂ ਕੋਈ ਵੀ ਇਦਾਂ ਦੀ ਸੜਕ ਨਹੀਂ ਸੀ ਜਿੱਥੇ ਦਰਬਾਰ ਸਾਹਿਬ ਤੋਂ ਸੇਵਾ ਕਰਕੇ ਵਾਪਸ ਆ ਰਹੇ ਸ਼ਰਧਾਲੂ ਨਾ ਦੇਖੇ ਗਏ ਹੋਣ। ਸੋ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓਜ਼ ਦੇ ਲਈ ਆਪਣਾ ਪੇਜ ਜ਼ਰੂਰ ਫੋਲੋ ਕਰ ਲਿਓ।
Download ShareChat.